ਵੀ ਫੱਗੂ ਦਾ ਵਾੜਾ ਬਾਹਰੋਂ ਮਿੱਠਾ ਅੰਦਰੋਂ ਖਾਰਾ। ਇਹਦਾ ਕਾਰਨ ਕੀ ਹੈ?
ਇਸ ਗੁਰਦੁਆਰਾ ਸਾਹਿਬ ਨੂੰ ਸੁਖਚੈਨਾ ਸਾਹਿਬ ਕਿਹਾ ਜਾਂਦਾ ਹੈ, ਲੇਕਿਨ ਆਖਿਰਕਾਰ ਇਸ ਨਾਮ ਦੇ ਪਿੱਛੇ ਇਤਿਹਾਸ ਕੀ ਹੈ?
ਛੇਵੀਂ ਪਾਤਸ਼ਾਹੀ ਚੌੜਾ ਖੂਹ ਗੁਰਦੁਆਰਾ ਸ਼ਹਿਰ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ, ਫੱਗੂ ਦੀ ਯਾਦ ਦੇ ਵਿੱਚ ਮੌਜੂਦ ਹੈ, ਪਰ ਉੱਥੋਂ ਦਾ ਪਾਣੀ ਅੱਜ ਵੀ ਖਾਰਾ ਹੈ। ਬਚਨ ਕਰੇ ਤੇ ਖਿਸਕ ਜਾਏ ਸੋਈ ਨਰ ਕੱਚਾ। ਜਿਹੜਾ ਆਪਣਾ ਜ਼ਬਾਨ ਤੋਂ ਫਿਰ ਗਿਆ ਉਹ ਬੰਦਾ ਹੀ ਕਾਹਦਾ। ਬਚਨ ਕਹੇ ਸਨ, ਜਿਹੜਾ ਇੱਥੇ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ, ਅਕੀਦੇ ਦੇ ਨਾਲ ਆ ਕੇ ਨਤਮਸਤਕ ਹੋਵੇਗਾ, ਉਹਨੂੰ ਇੱਥੇ ਸਰੀਰਕ ਸੁੱਖ ਮਿਲਣਗੇ ਤੇ ਉਹਨੂੰ ਇੱਥੇ ਮਨ ਦਾ ਚੈਨ ਮਿਲੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਇੱਕ ਇਹੋ ਜਿਹੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਆਏ ਹਾਂ, ਜਿਸ ਗੁਰਦੁਆਰਾ ਸਾਹਿਬ ਨੂੰ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਣ ਛੋਹ ਪ੍ਰਾਪਤ ਹੈ। ਜਦੋਂ ਗੁਰੂ ਸਾਹਿਬ ਇੱਥੇ ਆਏ ਸਨ, ਉਹਨਾਂ ਦਾ ਕੀ ਇਤਿਹਾਸ ਸੀ, ਇਸ ਇਤਿਹਾਸ ਦੇ ਨਾਲ ਤੁਹਾਨੂੰ ਅੱਜ ਜਾਣੂ ਕਰਵਾਵਾਂਗੇ। ਸਾਡੀ ਇਹ ਇੱਛਾ ਹੈ ਕਿ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਸਾਡੇ ਅੱਜ ਕੱਲ੍ਹ ਦੀ ਨੌਜਵਾਨ ਬੱਚਿਆਂ ਨੂੰ ਸਾਡੇ ਇਤਿਹਾਸ ਦੇ ਬਾਰੇ, ਸਾਡੇ ਗੁਰੂਆਂ ਬਾਰੇ, ਸਾਡੇ ਇਤਿਹਾਸਿਕ ਸਥਾਨਾਂ ਬਾਰੇ ਜਾਣੂ ਹੋਣ, ਉਹ ਵੀ ਜਾਣੂ ਹੋਣ, ਉਹਨਾਂ ਨੂੰ ਵੀ ਪਤਾ ਹੋਵੇ। ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਹ ਗੁਰਦੁਆਰਾ ਸਾਹਿਬ ਪੰਜਾਬ ਦੇ ਫਗਵਾੜਾ, ਜ਼ਿਲ੍ਹਾ ਕਪੂਰਥਲਾ ਵਿੱਚ ਸਥਾਪਿਤ ਹੈ ਤੇ ਇਸ ਗੁਰਦੁਆਰੇ ਦੇ ਇਤਿਹਾਸ ਨਾਲ ਤੁਹਾਨੂੰ ਅੱਜ ਜਾਣੂ ਕਰਵਾਵਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਸ ਗੁਰਦੁਆਰਾ ਸਾਹਿਬ ਨੂੰ ਸੁਖਚੈਨਾ ਸਾਹਿਬ ਕਿਹਾ ਜਾਂਦਾ ਹੈ, ਲੇਕਿਨ ਆਖਿਰਕਾਰ ਇਸ ਨਾਮ ਦੇ ਪਿੱਛੇ ਇਤਿਹਾਸ ਕੀ ਹੈ? ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ? ਕਿਉਂ ਦੂਰੋਂ ਦੂਰੋਂ ਸੰਗਤਾਂ ਇੱਥੇ ਮੱਥਾ ਟੇਕਣ ਆਉਂਦੀਆਂ ਨੇ? ਆਓ ਜਾਣਦੇ ਹਾਂ। ਸੋ ਇੱਥੇ ਹੁਣ ਸਾਡੇ ਨਾਲ ਗਿਆਨੀ ਕੇਵਲ ਸਿੰਘ ਜੀ ਨੇ, ਜਿਹੜੇ ਕਿ ਦੱਸਣਗੇ ਕਿ ਆਖਿਰਕਾਰ ਇਸ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਕੀ ਹੈ, ਅ, ਕਿਉਂਕਿ ਬਹੁਤ ਦੂਰੋਂ ਦੂਰੋਂ ਲੋਕ ਸੰਗਤਾਂ ਇੱਥੇ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ, ਗੁਰੂ ਸਾਹਿਬ ਦੇ ਆਸ਼ੀਰਵਾਦ ਪਾਉਂਦੀਆਂ ਨੇ। ਬਾਬੂ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਅ, ਗਿਆਨੀ ਜੀ, ਸਭ ਤੋਂ ਪਹਿਲਾਂ ਤਾਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਕਿਉਂਕਿ ਕਹਿੰਦੇ ਕਿ ਇਸ ਦੇ ਨਾਮ ਦੇ ਪਿੱਛੇ ਪਹਿਲਾਂ ਇੱਕ ਬੜਾ ਵੱਡਾ ਇਤਿਹਾਸ ਹੈ।
ਹਾਂਜੀ ਹਾਂਜੀ ਇਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ, ਮੀਰੀ ਪੀਰੀ ਦੇ ਮਾਲਕ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਸੋਲਾਂ ਸੌ ਚੌਂਤੀ ਦੇ ਵਿੱਚ ਇਹਨਾਂ ਸਥਾਨਾਂ ਦੇ ਉੱਪਰ ਉਹ ਪਹੁੰਚਦੇ ਨੇ ਪਾਤਸ਼ਾਹ ਜੀ। ਜਦੋਂ ਪਹੁੰਚਦੇ ਨੇ, ਕਿਉਂਕਿ ਉਹਨਾਂ ਦੇ ਜੀਵਨ ਦੇ ਵਿੱਚ ਚਾਰ ਜੰਗਾਂ ਸਨ ਤੇ ਐਂਡਲੀ ਜਿਹੜੀ ਜੰਗ ਸੀ ਉਹ ਕਰਤਾਰਪੁਰ ਜਲੰਧਰ ਦੀ ਸੀ, ਕਰਤਾਰਪੁਰ ਜਲੰਧਰ ਦੀ। ਉਹ ਲੜਾਈ ਜੰਗ ਦੀ ਸਮਾਪਤੀ ਤੋਂ ਬਾਅਦ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕੀਰਤਪੁਰ ਸਾਹਿਬ ਰੋਪੜ ਵਾਲੀ ਸਾਈਡ ਇੱਧਰ ਨੂੰ ਜਾ ਰਹੇ ਨੇ ਤੇ ਰਸਤੇ ਦੇ ਵਿੱਚ ਫਗਵਾੜਾ ਸ਼ਹਿਰ ਪੈਂਦਾ ਹੈ। ਇੱਥੇ ਉਹਨਾਂ ਦਾ ਇੱਕ ਨਾ ਸੇਵਕ ਸੀ ਫੱਗੂ ਚੌਧਰੀ। ਹੁਣ ਉਹ ਫੱਗੂ ਚੌਧਰੀ ਪਾਤਸ਼ਾਹ ਜੀ ਨੂੰ ਯਾਦ ਕਰਦਾ ਹੈ ਤੇ ਤੁਸੀਂ ਮੈਨੂੰ ਆ ਕੇ ਮਿਲੋ। ਜਿਸ ਸਮੇਂ ਪਾਤਸ਼ਾਹ ਇੱਥੋਂ ਲੰਘਣ ਲੱਗੇ, ਉਹਨਾਂ ਕਿਹਾ ਵੀ ਚਲੋ ਆਪਾਂ ਫੱਗੂ ਦੇ ਵਾੜੇ ਦੇ ਵਿੱਚ ਜਾ ਕੇ ਖਲੋਨੇ ਆ, ਉਹ ਸਾਨੂੰ ਯਾਦ ਕਰਦਾ। ਹੁਣ ਜਦੋਂ ਪਾਤਸ਼ਾਹ ਉੱਥੇ ਪਹੁੰਚਦੇ ਨੇ ਤੇ ਉਹਨੂੰ ਪਹਿਲਾਂ ਇਤਲਾਹ ਦੇ ਦਿੱਤੀ ਜਾਂਦੀ ਹੈ ਵੀ ਪਾਤਸ਼ਾਹ ਮੁਗਲਾਂ ਦੇ ਨਾਲ ਨਾ ਜੰਗ ਲੜ ਕੇ ਤੇ ਇੱਥੇ ਆ ਰਹੇ ਨੇ ਤੇ ਲਹੂ ਲੁਹਾਨ ਹੋਏ ਨੇ। ਹੁਣ ਇਸ ਕਰਕੇ ਉਹ ਮੁਗਲਾਂ ਦਾ ਚੌਧਰੀ ਸੀ ਤੇ ਉਹਨੂੰ ਆਪਣਾ ਮਨ ਦਾ ਡਰ ਪੈ ਗਿਆ ਵੀ ਜੇ ਕਿਤੇ ਮੈਂ ਪਾਤਸ਼ਾਹ ਦੀ ਆਓ ਭਗਤ ਕੀਤੀ ਜਾਂ ਜੀ ਆਇਆਂ ਨੂੰ ਕਿਹਾ ਤੇ ਮੇਰਾ ਜਿਹੜਾ ਵਾ ਕੁਰਸੀ ਖੁੱਸ ਜਾਣੀ ਆ।
ਹੁਣ ਜਦੋਂ ਇਹ ਉਹਨੂੰ ਡਰ ਪਿਆ ਤੇ ਉਹਨੇ ਜਿੱਦਾਂ ਸਤਿਕਾਰ ਕਰਨਾ ਚਾਹੀਦਾ ਸੀ ਉੱਦਾਂ ਕੀਤਾ ਨਹੀਂ। ਉਸ ਸਮੇਂ ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਨਾ ਆਪਣੇ ਬਚਨ ਕਹੇ ਇਤਿਹਾਸ ਦੇ ਵੀ ਫੱਗੂ ਦਾ ਵਾੜਾ ਬਾਹਰੋਂ ਮਿੱਠਾ ਅੰਦਰੋਂ ਖਾਰਾ। ਇਹਦਾ ਕਾਰਨ ਕੀ ਹੈ ਵੀ ਜੋ ਬੰਦਾ ਜ਼ਬਾਨ ਤੋਂ ਬੋਲਦਾ ਹੈ ਉਹੀ ਜ਼ਬਾਨ ਤੋਂ ਹੋਣਾ ਚਾਹੀਦਾ ਹੈ ਤੇ ਉਹੀ ਅੰਦਰੋਂ ਹੋਣਾ ਚਾਹੀਦਾ ਹੈ। ਪਰ ਉਹਨੇ ਤੇ ਬਚਨ ਕੀਤੇ ਸੀ ਪਾਤਸ਼ਾਹ ਮਿਲੋ, ਪਾਤਸ਼ਾਹ ਪਹੁੰਚ ਗਏ, ਪਰ ਜਦੋਂ ਪਹੁੰਚੇ ਉਹ ਜ਼ਬਾਨ ਤੋਂ ਖਿਸਕ ਗਿਆ। ਇਹਨੂੰ ਕਹਿੰਦੇ ਬਾਣੀ ਨੇ ਇੱਦਾਂ ਇਹਨੂੰ ਕਿਹਾ, ਬਚਨ ਕਰੇ ਤੇ ਖਿਸਕ ਜਾਏ ਸੋਈ ਨਰ ਕੱਚਾ। ਜਿਹੜਾ ਆਪਣਾ ਜ਼ਬਾਨ ਤੋਂ ਫਿਰ ਗਿਆ ਉਹ ਬੰਦਾ ਹੀ ਕਾਹਦਾ। ਫਿਰ ਉਦੋਂ ਇਹ ਬਚਨ ਪਾਤਸ਼ਾਹ ਜੀ ਨੇ ਕਹੇ ਤੇ ਉਹਨੇ ਬਾਅਦ 'ਚ ਆਪਣੀ ਭੁੱਲ ਮੰਗੀ ਸੀ ਤੇ ਜਦੋਂ ਭੁੱਲ ਮੰਗ ਲਈ ਤੇ ਪਾਤਸ਼ਾਹ ਜੀ ਨੂੰ ਕੰਠ ਦੇ ਨਾਲ ਲਾ ਕਰਕੇ ਇਹ ਬਚਨ ਕਹੇ ਸਨ, ਫੱਗੂ ਦੇਖ ਤੇਰੀ ਯਾਦ ਵੀ ਇੱਥੇ ਸਦੀਵੀ ਰਵੇਗੀ, ਪਰ ਜਿਹੜੇ ਬਚਨ ਨੇ ਉਹ ਅਟਲ ਰਹਿਣਗੇ। ਛੇਵਾਂ ਪਾਤਸ਼ਾਹ ਚੌੜਾ ਖੂਹ, ਛੇਵੀਂ ਪਾਤਸ਼ਾਹੀ ਚੌੜਾ ਖੂਹ ਗੁਰਦੁਆਰਾ ਸ਼ਹਿਰ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ, ਫੱਗੂ ਦੀ ਯਾਦ ਦੇ ਵਿੱਚ ਮੌਜੂਦ ਹੈ। ਪਰ ਉੱਥੋਂ ਦਾ ਪਾਣੀ ਅੱਜ ਵੀ ਖਾਰਾ ਹੈ, ਜੋ ਉੱਥੋਂ ਦੇ ਲੋਕਾਂ ਦਾ ਦੱਸਣਾ, ਜੋ ਆਪਾਂ ਵਿਚਰੇ ਹਾਂ ਹਜੇ ਤੱਕ ਉਹਨਾਂ ਲੋਕਾਂ ਦੇ ਨਾਲ। ਉੱਥੋਂ ਉੱਠ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਇਹਨਾਂ ਸਥਾਨਾਂ 'ਤੇ ਪਹੁੰਚਦੇ ਗੁਰੂ ਖਾਲਸਾ ਜੀ। ਇਹ ਤਿੰਨ ਚਾਰ ਕਿਲੋਮੀਟਰ ਦੀ ਵਿੱਥ 'ਤੇ ਹੈ ਸ਼ਹਿਰ ਤੋਂ, ਬੱਸ ਸਟੈਂਡ ਤੋਂ। ਜਦੋਂ ਇੱਥੇ ਪਹੁੰਚੇ ਤੇ ਭਾਵਨਾ ਵਾਲੇ ਸਿੱਖਾਂ ਨੂੰ ਇਹ ਪਤਾ ਲੱਗਦਾ ਕਿ ਫੱਗੂ ਨੇ ਨਿਰਾਦਰ ਕੀਤਾ ਤੇ ਪਾਤਸ਼ਾਹ ਇੱਥੇ ਆ ਗਏ ਨੇ ਉੱਠ ਕੇ। ਇੱਥੇ ਫਿਰ ਸੰਗਤਾਂ ਨੇ ਬੜੀ ਸੇਵਾ ਕੀਤੀ ਆ ਕੇ ਜੀ, ਇੱਕ ਕਰ ਦਿੱਤਾ ਮਨ ਤਨ ਕਰਕੇ ਉਹਨਾਂ ਨੇ ਇੰਨੀ ਕੁ ਸੇਵਾ ਕੀਤੀ ਤੇ ਪਾਤਸ਼ਾਹ ਨਾ ਇੰਨੇ ਖੁਸ਼ ਹੋਏ। ਤੇ ਜਦੋਂ ਸਵੇਰ ਨੂੰ ਅਗਲੀ ਨੂੰ ਦੋ ਦਿਨ ਇੱਥੇ ਪਾਤਸ਼ਾਹ ਠਹਿਰਦੇ ਨੇ ਤੇ ਜਦੋਂ ਚੱਲੇ ਇੱਥੋਂ ਤੇ ਫਿਰ ਸਿੱਖਾਂ ਨੇ ਕਿਹਾ ਸਾਡੀ ਝੋਲੀ ਦੇ ਵਿੱਚ ਕੀ ਪਾਓਗੇ? ਤੇ ਉਹ ਫਿਰ ਸਿੱਖਾਂ ਨੂੰ ਪਾਤਸ਼ਾਹ ਕਹਿੰਦੇ ਵੀ ਦੱਸੋ ਤੁਹਾਨੂੰ ਕੀ ਚਾਹੀਦਾ? ਆਂਦੇ ਜੋ ਤੁਹਾਡੀ ਖੁਸ਼ੀ। ਪਾਤਸ਼ਾਹ ਕਹਿੰਦੇ ਸਾਨੂੰ ਇੱਥੇ ਮਿਲਿਆ ਹੈ ਸੁੱਖ। ਪਿੱਛੋਂ ਲੜ ਕੇ ਆਏ ਹੋਏ ਸਨ, ਸਰੀਰ ਥੱਕਿਆ ਹੋਇਆ ਸੀ, ਰੈਸਟ ਮਿਲ ਗਈ, ਸਰੀਰ ਨੂੰ ਸੁੱਖ ਮਿਲ ਗਿਆ। ਚੈਨ, ਚਿੰਤਾਵਾਂ ਸਨ ਪਿੱਛੇ ਵੀ ਯੁੱਧ ਕਿੱਦਾਂ ਲੜਿਆ ਜਾਣਾ, ਕਿੱਦਾਂ ਉਹਦੀ ਜਿੱਤ ਪ੍ਰਾਪਤ ਹੋਣੀ ਹੈ, ਕਿਹੜੇ ਕਿਹੜੇ ਆਪਾਂ ਯੁੱਧ ਦੀ ਰਣਨੀਤੀ ਵਰਤਣੀ ਹੈ, ਬਹੁਤ ਕੁਝ ਹੁੰਦਾ ਹੈ। ਜਿੱਦਾਂ ਆਪਾਂ ਕਿਸੇ ਵੀ ਮੁਹਿੰਮ 'ਤੇ ਚੱਲਦੇ ਹਾਂ, ਤੁਸੀਂ ਚੈਨਲ ਲੈ ਕੇ ਆਏ ਹੋ, ਤੁਹਾਨੂੰ ਕਿੱਦਾਂ ਸ਼ੂਟਿੰਗ ਕਰਨੀ ਹੈ, ਕੀ ਕੁਝ ਕਰਨਾ, ਉਸੇ ਹਿਸਾਬ ਦੇ ਨਾਲ। ਹੁਣ ਉਸ ਗੱਲ ਤੋਂ ਵੀ ਉਹ ਬੇਚਿੰਤ ਹੋ ਗਏ, ਚੈਨ ਮਿਲਿਆ। ਫਿਰ ਉਹਨਾਂ ਇੱਥੋਂ ਬਚਨ ਕਹੇ ਸਨ, ਜਿਹੜਾ ਇੱਥੇ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ, ਅਕੀਦੇ ਦੇ ਨਾਲ ਆ ਕੇ ਨਤਮਸਤਕ ਹੋਵੇਗਾ, ਉਹਨੂੰ ਇੱਥੇ ਸਰੀਰਕ ਸੁੱਖ ਮਿਲਣਗੇ ਤੇ ਉਹਨੂੰ ਇੱਥੇ ਮਨ ਦਾ ਚੈਨ ਮਿਲੇਗਾ। ਉਸ ਦਿਨ ਤੋਂ ਬਾਅਦ ਗੁਰ ਇਤਿਹਾਸ ਦੇ ਅੰਦਰ ਇਸ ਗੁਰਦੁਆਰੇ ਦਾ ਨਾਮ ਜਿਹੜਾ ਹੈ ਨਾ ਇਤਿਹਾਸ ਦੇ ਵਿੱਚ ਕਲਮਬੰਦ ਹੁੰਦਾ ਹੈ ਤੇ ਗੁਰਦੁਆਰਾ ਸ਼੍ਰੀ ਸੁਖਚੈਨ ਆਣਾ ਸਾਹਿਬ ਇਸ ਦਾ ਨਾਮ ਪੈਂਦਾ ਹੈ। ਇਸ ਕਰਕੇ ਜਿੱਥੋਂ ਸੁੱਖ ਮਿਲਦੇ ਨੇ, ਜਿੱਥੋਂ ਮਨ ਦਾ ਚੈਨ ਮਿਲਦਾ ਹੈ, ਉਸ ਅਸਥਾਨ ਨੂੰ ਕਿਹਾ ਜਾਂਦਾ ਹੈ ਗੁਰਦੁਆਰਾ ਸ਼੍ਰੀ ਸੁਖਚੈਨ ਆਣਾ ਸਾਹਿਬ। ਆਪ ਸਾਰੇ Saanjh Tv ਵਾਲਿਆਂ ਦਾ ਧੰਨਵਾਦ ਜੀ। ਜੀ ਆਇਆਂ ਨੂੰ, ਗੁਰ ਕਿਰਪਾ ਕਰੇ, ਸਭਨਾਂ ਨੂੰ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਕੀਆਂ ਦਾਤਾਂ ਦੇ ਕਰਕੇ ਨਿਵਾਜਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।